ਡਾ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਦਰਦਾਂ ਮਾਰੇ ਨੈਣ। ਸਰਕਾਰੀ ਹਸਪਤਾਲ ਜਲੰਧਰ ਦੇ ਅਣਪਛਾਤੇ ਮਰੀਜ਼ਾਂ ਦੇ ਵਾਰਡ ਵਿੱਚ ਪਈ ਇੱਕ ਬਿਰਧ ਔਰਤ, ਜੋ ਕਿ ਆਪਣਾ ਨਾਮ ਕੰਤੋ ਤੇ ਪਿੰਡ ਗਾਜ਼ੀ ਗੁੱਲਾ ਦੱਸਦੀ ਸੀ, ਆਪਣੇ ਹੱਡੀਆਂ ਦੀ ਮੁੱਠ ਬਣ ਚੁੱਕੇ ਸਰੀਰ ਦੇ ਜ਼ਖਮਾਂ ਦੀਆਂ ਪੀੜਾਂ ਨਾਲ ਕੁਰਲਾ ਰਹੀ ਸੀ। ਉਸ ਦੀਆਂ ਲੋਰਾਂ ਨਾਲ ਕੰਧਾਂ ਫਟਣ ਨੂੰ ਆ ਰਹੀਆਂ ਸਨ। ਗੁਰਪ੍ਰੀਤ ਬਾਈ ਨੇ ਜਦ ਪਿਆਰ ਨਾਲ "ਮੇਰੀ ਮਾਂ" ਆਖ ਕੇ ਉਸ ਦੇ ਸਿਰ ਤੇ ਹੱਥ ਧਰਿਆ ਤਾਂ ਉਹ ਇਸ ਤਰ੍ਹਾਂ ਰੋਟੀ ਮੰਗਣ ਲੱਗੀ ਜਿਵੇਂ ਕਈ ਜਨਮਾਂ ਤੋਂ ਭੁੱਖੀ ਹੋਵੇ। ਗੁਰਪ੍ਰੀਤ ਬਾਈ ਨੇ ਉਸ ਨੂੰ ਰੋਟੀ ਦੀ ਇਕੱਲੀ ਇਕੱਲੀ ਬੁਰਕੀ ਆਪਣੇ ਹੱਥੀਂ ਖੁਆਈ ਤੇ ਉਸ ਪਿੱਛੋਂ ਪਿਆਏ ਗਏ ਚਾਹ ਦੇ ਇੱਕ ਕੱਪ ਨੇ ਉਸ ਦੀਆਂ ਆਂਦਰਾਂ ਨੂੰ ਕੁਝ ਧਰਵਾਸ ਦੇ ਦਿੱਤਾ। ਕੁਲਵੰਤ ਕੌਰ ਦੇ ਸਰੀਰ ਦਾ ਉਸ ਵੇਲੇ ਦਾ ਅੱਖੀਂ ਡਿੱਠਾ ਹਾਲ ਵੇਖ ਕੇ ਗੁਰਪ੍ਰੀਤ ਬਾਈ ਵਰਗੇ ਨਰਮ ਦਿਲ ਬੰਦੇ ਦੇ ਮੂੰਹੋਂ ਵੀ ਪਹਿਲੀ ਲਾਹਨਤ ਉਸ ਦੇ ਵਾਰਸਾਂ ਲਈ ਨਿਕਲੀ, ਜੋ ਕਿ ਉਸ ਨੂੰ ਇਸ ਤਰ੍ਹਾਂ ਦੀ ਹਾਲਤ ਵਿੱਚ ਮਰਨ ਲਈ ਛੱਡ ਗਏ ਸਨ, ਤੇ ਦੂਜੀ ਮਾੜੇ ਸਿਹਤ ਵਿਭਾਗ ਲਈ। ਮਾਤਾ ਦਾ ਪਿੰਜਰ ਹੋ ਚੁੱਕਾ ਸਰੀਰ ਥਾਂ ਥਾਂ ਤੋਂ ਗਲ ਚੁੱਕਾ ਸੀ ਤੇ ਉਹ ਅੱਖਾਂ ਤੋਂ ਅੰਨ੍ਹੀ ਹੋ ਚੁੱਕੀ ਸੀ। ਜ਼ਿਆਦਾ ਸਮਾਂ ਮਲ ਮੂਤਰ ਵਿੱਚ ਗਿੱਲੀ ਰਹਿਣ ਕਾਰਨ ਉਸ ਦੇ ਸਰੀਰ ਦੇ ਹੇਠਲੇ ਭਾਗਾਂ ਵਿੱਚ ਵੱਡੇ ਵੱਡੇ ਜ਼ਖਮ ਹੋ ਚੁੱਕੇ ਸਨ ਤੇ ਜ਼ਖਮਾਂ ਵਿੱਚ ਕੀੜੇ ਚੱਲ ਰਹੇ ਸਨ। ਗੁਰਪ੍ਰੀਤ ਬਾਈ ਵੱਲੋਂ ਬਹੁਤ ਕੋਸ਼ਿਸ਼ ਕਰਨ ਤੇ ਵੀ ਉਸ ਦੇ ਵਾਰਸਾਂ ਦੀ ਕੋਈ ਬਹੁਤ ਉਗ ਸੁਗ ਨਾ ਨਿਕਲ ਪਾਈ। ਜਿੰਨੀ ਕੁ ਜਾਣਕਾਰੀ ਉਪਲਬਧ ਹੋ ਸਕੀ, ਉਹ ਇਹ ਸੀ ਕਿ ਮਾਨਸਿਕ ਪਰੇਸ਼ਾਨੀ ਕਾਰਨ ਉਹ ਘਰੋਂ ਨਿਕਲੀ ਤੇ ਕਿਸੇ ਕਾਰ ਨਾਲ ਐਕਸੀਡੈਂਟ ਵਿੱਚ ਉਸ ਦੇ ਕਾਫੀ ਸੱਟਾਂ ਲੱਗੀਆਂ ਤੇ ਝੂਲਾ ਵੀ ਟੁੱਟ ਗਿਆ। 108 ਨੰਬਰ ਐਂਬੂਲੈਂਸ ਵਾਲਿਆਂ ਨੇ ਉਸ ਨੂੰ ਲਾਵਾਰਸ ਹਾਲਤ ਵਿੱਚ ਇਸ ਹਸਪਤਾਲ ਵਿੱਚ ਪਹੁੰਚਾ ਦਿੱਤਾ ਸੀ। ਉਸ ਦੇ ਪਤੀ ਤੇ ਪੁੱਤਰ ਦੀ ਮੌਤ ਹੋ ਚੁੱਕੀ ਸੀ ਤੇ ਇੱਕੋ ਇੱਕ ਧੀ ਜੋ ਉਸ ਨੂੰ ਕਦੀ ਕਦਾਈ ਮਿਲਣ ਆਉਂਦੀ ਸੀ, ਇੱਕ ਵਾਰ ਉਸ ਨੂੰ ਇਸੇ ਹਾਲਤ ਵਿੱਚ ਛੁੱਟੀ ਕਰਵਾ ਕੇ ਨਾਲ ਲੈ ਗਈ ਸੀ ਤੇ ਉਹਦੇ ਖਾਤੇ ਵਿੱਚੋਂ ਕੁਝ ਪੈਸੇ ਉਸ ਦਾ ਅੰਗੂਠਾ ਲਗਵਾ ਕੇ ਕਢਾ ਕੇ ਵਾਪਸ ਉਸ ਨੂੰ ਇੱਥੇ ਛੱਡ ਕੇ ਆਪਣੇ ਚਿੱਟੇ ਹੋ ਗਏ ਲਹੂ ਦਾ ਸਬੂਤ ਦੇ ਗਈ ਸੀ। ਅਗਸਤ 2021 ਤੋਂ ਕੁਲਵੰਤ ਕੌਰ ਇੱਥੇ ਹੀ ਦਾਖਲ ਆਪਣੀ ਮੌਤ ਦੀਆਂ ਘੜੀਆਂ ਗਿਣਦੀ ਅੱਖਾਂ ਤੋਂ ਵੀ ਅੰਨ੍ਹੀ ਹੋ ਚੁੱਕੀ ਸੀ। ਉਸ ਦੀਆਂ ਅੱਖਾਂ ਵਿੱਚ ਰੌਸ਼ਨੀ ਦੀ ਥਾਂ ਦਰਦਾਂ ਨੇ ਲੈ ਲਈ ਹੋਈ ਸੀ ਤੇ ਉਸ ਦੀ ਜ਼ਬਾਨ ਤੇ ਇੱਕੋ ਹੀ ਨਾਂ ਸੀ, "ਮੈਨੂੰ ਗਾਜ਼ੀ ਗੁੱਲੇ ਛੱਡ ਆਓ।" ਪਾਖਾਨੇ ਦੀ ਬਦਬੂ ਨਾਲ ਭਰਿਆ ਵਾਰਡ ਦਾ ਇਹ ਕਮਰਾ ਸਰਕਾਰੀ ਸਿਹਤ ਵਿਭਾਗ ਦੀ ਨਲਾਇਕੀ ਦਾ ਨਮੂਨਾ ਪੇਸ਼ ਕਰਦਾ ਸੀ। ਉਹ ਤਾਂ ਭਲਾ ਹੋਵੇ ਉੱਥੇ ਕੋਵਿਡ ਦੇ ਇੱਕ ਮਰੀਜ਼ ਨਾਲ ਆਏ ਨੌਜਵਾਨ ਲੜਕੇ ਤੇਜਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਦਾ, ਜਿਨ੍ਹਾਂ ਨੇ ਇਸ ਮਾਤਾ ਦੀ ਤਰਸਯੋਗ ਹਾਲਤ ਵੇਖ ਕੇ ਉਸ ਨੂੰ 5 ਦਿਨ ਰੋਟੀ ਖਵਾਈ, ਜ਼ਖਮਾਂ ਨੂੰ ਸਾਫ਼ ਕੀਤਾ, ਨਹਾ ਕੇ ਕੱਪੜੇ ਬਦਲਾਏ ਤੇ ਡਾਈਪਰ ਵੀ ਬਦਲੇ। ਤੇਜਿੰਦਰ ਸਿੰਘ ਦੱਸਦਾ ਕਿ ਉਹਨਾਂ ਦੇ ਵਾਰ-ਵਾਰ ਕਹਿਣ ਤੇ ਵੀ ਹਸਪਤਾਲ ਦੇ ਸਟਾਫ ਨੇ ਕੁਲਵੰਤ ਕੌਰ ਦੇ ਨੰਗੇ ਜ਼ਖਮਾਂ ਤੇ ਪੱਟੀ ਨਾ ਕੀਤੀ। ਉਹਨਾਂ ਲੜਕਿਆਂ ਦੀ ਬਦੌਲਤ ਹੀ ਉਸ ਦੀ ਵੀਡੀਓ ਮਨੁੱਖਤਾ ਦੀ ਸੇਵਾ ਸੰਸਥਾ ਤੱਕ ਪਹੁੰਚੀ ਸੀ।
ਗੁਰਪ੍ਰੀਤ ਬਾਈ ਨੂੰ ਮਾਤਾ ਦਾ ਡਿਸਚਾਰਜ ਰਿਕਾਰਡ ਲੈਣ ਲਈ ਵੀ ਕਾਫੀ ਜੱਦੋ-ਜਹਿਦ ਕਰਨੀ ਪਈ, ਬਿਲਕੁਲ ਉਸੇ ਤਰ੍ਹਾਂ ਜਿਵੇਂ 4 ਸਾਲ ਪਹਿਲਾਂ ਇਸੇ ਹਸਪਤਾਲ ਵਿੱਚ ਰਿਹਾਨਾ ਲਈ ਕਰਨੀ ਪਈ ਸੀ। ਕਿੰਨਾ ਹੀ ਚਿਰ ਤਾਂ ਹਸਪਤਾਲ ਦੇ ਅਧਿਕਾਰੀਆਂ ਨੂੰ ਉਸ ਦੀ ਫਾਈਲ ਹੀ ਨਾ ਲੱਭੀ ਤੇ ਉਹ ਸਟਾਫ ਘੱਟ ਹੋਣ ਤੇ ਲਾਵਾਰਸ ਮਰੀਜ਼ ਦਾ ਕੋਈ ਅਟੈਂਡੈਂਟ ਨਾਲ ਨਾ ਹੋਣ ਦੀ ਮਜਬੂਰੀ ਦੱਸ ਕੇ ਆਪਣੇ ਫਰਜ਼ ਤੋਂ ਸੁਰਖਰੂ ਹੋਣ ਦੀ ਕੋਸ਼ਿਸ਼ ਕਰਦੇ ਰਹੇ। ਅਖੀਰ ਜਦ ਫਾਈਲ ਮਿਲੀ ਤਾਂ ਉਸ ਦੀ ਹਾਲਤ ਵੀ ਖੁਦ ਮਰੀਜ਼ ਦੀ ਹਾਲਤ ਵਾਂਗ ਖਸਤਾ ਹੋ ਚੁੱਕੀ ਸੀ। ਇਸ ਸਮੇਂ ਕੁਲਵੰਤ ਕੌਰ ਦੀ ਜ਼ਿੰਦਗੀ ਦੀ ਡੋਰ ਦਾ ਇੱਕ ਸਿਰਾ ਉਸ ਦੇ ਪਰਿਵਾਰ ਅਤੇ ਉਸ ਦੀ ਦੇਖਭਾਲ ਕਰ ਰਹੇ ਮੋਟੀਆਂ ਤਨਖਾਹਾਂ ਲੈਣ ਵਾਲੇ ਸਰਕਾਰੀ ਅਮਲੇ ਦੇ ਹੱਥ ਵਿੱਚ ਸੀ, ਜਿਨ੍ਹਾਂ ਨੇ ਉਸ ਨੂੰ ਮੌਤ ਤੋਂ ਪਹਿਲਾਂ ਹੀ ਕੀੜਿਆਂ ਦੇ ਹਵਾਲੇ ਕਰ ਦਿੱਤਾ ਹੋਇਆ ਸੀ, ਤੇ ਦੂਜਾ ਸਿਰਾ ਗੁਰਪ੍ਰੀਤ ਤੇ ਤੇਜਿੰਦਰ ਸਿੰਘ ਵਰਗੇ ਰੱਬ ਰੂਪੀ ਨੇਕਦਿਲ ਨੌਜਵਾਨਾਂ ਦੇ ਹੱਥ ਸੀ, ਜਿਨ੍ਹਾਂ ਨੇ ਉਸ ਦੇ ਜ਼ਖਮਾਂ ਨੂੰ ਸਾਫ਼ ਕੀਤਾ ਤੇ ਉਸ ਦੇ ਢਿੱਡ ਦੀ ਭੁੱਖ ਮਿਟਾਉਣ ਲਈ ਰੋਟੀ ਦਾ ਜੁਗਾੜ ਕੀਤਾ, ਜਦ ਕਿ ਨਾ ਤਾਂ ਉਹ ਮਾਤਾ ਕੁਲਵੰਤ ਕੌਰ ਦੇ ਢਿੱਡੋਂ ਜੰਮੇ ਸਨ ਤੇ ਨਾ ਹੀ ਉਹਨਾਂ ਨੂੰ ਇਸ ਕੰਮ ਦੀ ਕੋਈ ਤਨਖਾਹ ਮਿਲਣੀ ਸੀ। ਉਹਨਾਂ ਮੁੰਡਿਆਂ ਨੇ ਸਮਝਦਾਰੀ ਤੋਂ ਕੰਮ ਲੈਂਦਿਆਂ ਉਸ ਦੀ ਜ਼ਿੰਦਗੀ ਦੀ ਡੋਰ ਗੁਰਪ੍ਰੀਤ ਦੇ ਹੱਥ ਫੜਾ ਦਿੱਤੀ, ਜਿਸ ਨੇ ਇੱਕ ਅਜਿਹੀਆਂ ਰੁਲਦੀਆਂ ਫਿਰਦੀਆਂ ਮਾਵਾਂ ਭੈਣਾਂ ਦੀ ਜ਼ਿੰਦਗੀ ਨੂੰ ਸਵਾਰਨ ਦਾ ਬੀੜਾ ਚੁੱਕਿਆ ਹੋਇਆ ਹੈ। 25 ਜਨਵਰੀ 2022 ਨੂੰ ਕੁਲਵੰਤ ਕੌਰ ਦੇ ਮੁੱਠੀ ਭਰ ਰਹਿ ਗਏ ਸਰੀਰ ਨੂੰ ਰਿਸਦੇ ਡੁੱਲਦੇ ਜ਼ਖਮਾਂ ਸਮੇਤ ਰੇਸ਼ਮੀ ਲਾਲ ਰਜਾਈ ਵਿੱਚ ਲਪੇਟ ਕੇ ਗੁਰਪ੍ਰੀਤ ਬਾਈ ਸੁਪਨਿਆਂ ਦੇ ਘਰ ਲੈ ਆਇਆ, ਤਾਂ ਕਿ ਉਸ ਦਾ ਇਲਾਜ ਕਰਵਾ ਕੇ ਉਸ ਦੀ ਰਹਿੰਦੀ ਜ਼ਿੰਦਗੀ ਨੂੰ ਸੁਖਾਲਾ ਬਣਾਇਆ ਜਾ ਸਕੇ। ਉਸ ਦੇ ਜ਼ਖਮਾਂ ਨੂੰ ਪੱਟੀਆਂ ਕਰ ਕਰ ਸੁਕਾਉਂਦਿਆਂ ਤੇ ਉਸ ਦਾ ਮਾਨਸਿਕ ਸੰਤੁਲਨ ਦਵਾਈਆਂ ਨਾਲ ਠੀਕ ਕਰਦਿਆਂ 1.25 ਸਾਲ ਦੀ ਮਿਹਨਤ ਲੱਗੀ, ਕਿਉਂਕਿ ਇਹਨਾਂ ਦੋਹਾਂ ਦੇ ਚਲਦਿਆਂ ਉਸ ਦੀਆਂ ਅੱਖਾਂ ਦਾ ਆਪਰੇਸ਼ਨ ਸੰਭਵ ਹੀ ਨਹੀਂ ਸੀ। ਆਖਰ 1 ਅਪ੍ਰੈਲ 2023 ਨੂੰ ਦਇਆਨੰਦ ਹਸਪਤਾਲ ਦੇ ਡਾਕਟਰ ਗੋਇਲ ਵੱਲੋਂ ਮਾਤਾ ਕੁਲਵੰਤ ਕੌਰ ਦੀਆਂ ਅੱਖਾਂ ਦਾ ਸਫਲ ਆਪਰੇਸ਼ਨ ਕੀਤਾ ਗਿਆ। 2 ਅਪ੍ਰੈਲ 2023 ਨੂੰ ਜਦ ਉਸ ਦੀਆਂ ਅੱਖਾਂ ਦੀ ਪੱਟੀ ਖੋਲ੍ਹੀ ਗਈ ਤਾਂ 7 ਸਾਲਾਂ ਬਾਅਦ ਉਸਨੇ ਲਾਲ ਤੇ ਕਾਲੇ ਰੰਗ ਦਾ ਅੰਤਰ ਮਹਿਸੂਸ ਕੀਤਾ। ਹੁਣ ਉਹ 10 ਤੇ 20 ਦੇ ਨੋਟ ਵਿੱਚ ਅੰਤਰ ਦੱਸ ਸਕਦੀ ਹੈ, ਉਂਗਲਾਂ ਦੀ ਗਿਣਤੀ ਦੱਸ ਸਕਦੀ ਹੈ। ਅੱਜ ਵੀ ਇਹਨਾਂ ਨੈਣਾਂ ਨਾਲ ਗਾਜ਼ੀ ਗੁੱਲੇ ਦੀਆਂ ਉਹਨਾਂ ਗਲੀਆਂ ਨੂੰ ਇੱਕ ਵਾਰ ਫਿਰ ਤੋਂ ਵੇਖਣਾ ਚਾਹੁੰਦੀ ਹੈ, ਜਿੱਥੋਂ ਉਸ ਨੂੰ ਸਿਵਾਏ ਦਰਦਾਂ ਤੋਂ ਹੋਰ ਕੁਝ ਵੀ ਹਾਸਲ ਨਹੀਂ ਸੀ ਹੋਇਆ। ਹਨੇਰੀਆਂ ਜ਼ਿੰਦਗੀਆਂ ਨੂੰ ਰੌਸ਼ਨੀ ਦਿੰਦਿਆਂ ਗੁਰਪ੍ਰੀਤ ਬਾਈ ਦੀ ਅੱਖਾਂ ਵਿਚਲੀ ਚਮਕ ਤੇ ਚਿਹਰੇ ਤੇ ਸਕੂਨ ਦਾ ਭਾਵ ਦੇਖਣ ਵਾਲਾ ਹੁੰਦਾ ਹੈ।